ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ। ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ, ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਤੇ, ਸੜਕਾਂ ਪੱਟਤੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈਂ, ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈਂ, ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈਂ, ਆ ਸਾਡੇ ਵਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ। ਕੀ ਗੱਲ ਹੈ?
ਉਹਨਾਂ ਨੇ ਬਣਾ, ਇਹਨਾਂ ਨੇ
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ, ਕਿਸੇ ਦਾ ਆਉਣੀ ਆ, ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓਏ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਫਾਇਦਾ ਹੋਇਆ, ਦੱਸੋ ਯਾਰ। ਉੱਥੇ ਭੈਣ ਦੀ ਬੁੱਧੀ ਖੜ ਜਾ ਉੱਥੇ। ਓ ਯਾਰ ਇੱਕ ਮਿੰਟ, ਉੱਥੇ ਯਾਰ।
ਇੱਕ ਮਿੰਟ ਗੱਲ ਸੁਣ, ਮੈਂ ਕਹਿਣਾ ਤੁਹਾਡੇ ਵੱਲੋਂ ਤੂੰ ਕਿਉਂ ਕਰੀ ਜਾਣਾ? ਤੂੰ ਕੱਲ ਉੱਥੇ ਗਏ ਨਹੀਂ ਤੂੰ?
ਕਿੱਥੇ ਗਈ ਹੈ?
ਉੱਥੇ ਤੋਂ ਉਹਦਾ ਪੜਦੇ ਸੀ।
ਕਿੱਥੇ, ਦੱਸ ਕਿੱਥੇ ਹੈ?
ਬੋਲੇ ਤੂੰ ਮੇਰੇ ਮਗਰ ਉੱਥੇ। ਕਿੱਥੇ? ਉੱਥੇ ਨਾਲੇ ਤੇ।
ਹੈਲੋ, ਸਾਰੇ ਬੋਲੇ ਨੇ ਯਾਰ।
ਮੈਂ ਕਹਿਣਾ ਮੈਂ ਦੱਸ ਕੋਈ ਯਾਰ ਉਹ ਕਰੀ ਜਾਂਦਾ, ਇਹ ਕਿ ਮਤਲਬ ਮੈਂ ਤੇ ਦੇਣਾ ਤੇਰਾ ਕੁਛ। ਨਹੀਂ, ਮੈਂ ਕੱਲ ਉੱਥੇ ਬੰਦ ਮੰਗ ਰਹੀ ਹਾਂ ਉੱਥੇ।
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕੀ ਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ ਹੈਗੀ। ਭੈਣ ਚੋ ਬਈ ਯਾਰ, ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ? ਹੈਂ?
ਕੱਲ ਕਿੱਥੇ ਸੀ?
ਨਹੀਂ, ਕੱਲ ਕਿੱਥੇ ਸੀ? ਐਸਡੀਐਮ ਦੀ, ਸਾਡੇ ਪਿੰਡ ਡਿਪਟੀ ਮੈਡਮ ਆਏ, ਐਸਡੀਐਮ ਹੈ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਏ ਆਂਗੇ, ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ ਯਾਰ। ਰੋਕੀ ਤਾਂ।
ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ ਇਹਨੂੰ ਕਿਉਂ ਲੜੀ ਜਾਂਦੇ?
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ ਮੈਂ?
ਇਹਨੂੰ ਗੱਲ ਤਾਂ ਕਰ ਲੈਣ ਦੇ।
ਕਰਿਆ ਨਹੀਂ, ਹੁਣ ਨੂੰ ਤਾਂ ਫੋਨ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਆਗਿਆ ਲੈ ਲਈ? ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ। ਓਏ ਉਹਦੇ ਮਗਰ ਪਈ ਤਾਂ ਇੰਨੇ ਆ।
ਦੋ ਵਾਰੀ।
ਬਾਈ, ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਾਈ। ਕੀ ਕਰੋਗੇ? ਸਾਡੇ ਪਿੰਡ ਦੇ ਦੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਹੋਣੇ, ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨ ਮਾਨ ਉਰੋਂ ਆ ਕੇ ਮੁੜ ਕੇ ਗਿਆ ਬਾਈ। ਕਿੱਥੇ ਆ ਗਿਆਨ ਮਾਨ, ਕਿੱਥੇ ਆ ਗਿਆਨ ਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ। ਹੈਂ, ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ।
ਹੈਂ? ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਾਈ ਉਹ। ਕੀ ਗੱਲਬਾਤ ਹੈ ਇੱਥੇ?
ਹੈ? ਜੇਸੀਬੀ ਚਲਾਓ, ਰੋਕੋ ਕਿਹੜਾ ਰੋਕਦਾ ਬਈ? ਚਲਾਓ, ਇਹ ਕਈਆਂ ਨਾਲ ਪੱਟਾਂਗੇ ਨਹੀਂ। ਪੱਟੋ। ਆਪਣਾ ਸੀਐਮ ਦੇ ਪਿੰਡ ਵਾਸਤੇ ਭੈਣ ਦੀ ਬੁੱਧੀ ਆਗਿਆ ਲੈਣੀ ਪਊਗੀ ਹੈ? ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ, ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ।
ਕਣਕਾਂ ਵਾਲੀ, ਵਾਲੀ ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਪੱਟੋ ਯਾਰ। ਕੀ ਗੱਲ ਹੈ ਇਹ?
ਰਾਤ ਦੇ ਰਾਤ ਬੜਿਆ ਕੇ ਤੌਰ ਤੇ ਪਿੰਡ ਡੁੱਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਅਸੀਂ ਨੇ, ਆਪਣੇ ਦਮ ਤੇ।
ਆਪਦੇ ਦਮ ਤੇ ਚਲਾਈ ਆ, ਆਪਦੇ ਦਮ ਤੇ ਚਲਾਈ ਆ।
ਕੋਈ ਸਰਪੰਚ ਨਹੀਂ ਉਰੇ, ਕੋਈ ਮੈਂਬਰ।
ਹਾਂ।
ਨਾਲੇ ਸਰ, ਨਾਲੇ।
ਆ ਦੇਖੋ ਜੀ, ਵੀਡੀਓ ਬਣਾਓ ਜੀ। ਆਗਿਆ ਲੈ ਰਹੇ ਨੇ। ਐਸਐਚਓ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ। ਬਈ ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ? ਆ ਖੜਾ ਜੱਟ, ਰੋਕੋ ਕਿਹੜਾ ਰੋਕਦਾ? ਚਲਾਓ, ਰੋਕੋ ਕਿਹੜਾ ਰੋਕਦਾ? ਮੈਂ ਖੜਾ ਯਾਰ, ਰੋਕੋ ਕਿਹੜਾ ਰੋਕਦਾ? ਭੈਣ ਦੀ ਲੰਨ। ਰੋਕੋ ਕਿਹੜਾ ਰੋਕੂਗਾ? ਪੱਟੀ ਚੱਲ, ਪੱਟੀ ਚੱਲ।
ਕੋਈ ਨਹੀਂ, ਕੋਈ ਨਾ। ਕੀ ਰੋਡ ਕਾਹਦੇ ਵਾਸਤੇ ਰੋਕਦੇ ਜੀ?
ਓਏ ਯਾਰ, ਮੁੱਖ ਮੰਤਰੀ ਦਾ ਕੀ ਫਾਇਦਾ ਹੋਇਆ ਯਾਰ? ਉਰੇ ਕਹਿੰਦੇ ਪਿੰਡ ਸਾਡੇ ਕੁੱਟੂਗਾ ਕਹਿੰਦੇ ਸਾਨੂੰ ਪਿੰਡ।
ਉਹਦੀ ਯਾਰ ਬੰਦ ਹੀ ਕਰਵਾਓ ਕਹਿ ਕੇ ਪਹਿਲਾਂ ਤਾਂ ਸਾਰੇ ਜਾਣੇ ਬਾਈ ਤਾਂ।
ਨਹੀਂ।
ਨੱਕਾ ਆਪਣੀ ਬੰਦ ਕਰਾਉਂਦੇ ਸਾਨੂੰ।
ਅਸੀਂ ਬੰਦ ਕਰਕੇ ਆਏ ਆ। ਐਸਐਚਓ ਸਾਹਿਬ ਕਹਿੰਦੇ ਆਪੇ ਹੀ ਬੰਦ ਕਰ ਲਓ, ਅਸੀਂ ਆਪ ਕਰਕੇ ਆਏ ਆ ਬੰਦ।
ਸਾਡੇ ਨਾਲ ਇੱਕ ਬੰਦਾ।
ਪ੍ਰਸ਼ਾਸਨ ਸਾਡੇ ਨਾਲ ਕੋਈ ਨਹੀਂ ਤੁਰਦਾ। ਅਸੀਂ ਤਾਂ ਕਰਦੇ ਆ, ਜੇ ਸਾਡੀ ਸੁਣਵਾਈ ਹੋਵੇ ਅਸੀਂ ਪਿੱਟੀਏ ਨਾ ਸਾਰਾ।
ਉਰੇ ਆ ਗਿਆ।
ਚਲਾ ਯਾਰ, ਚਲਾ ਯਾਰ, ਚਲਾਓ, ਚਲਾਓ। ਅਸੀਂ ਪੰਜ ਜਾਣੇ ਦੀ ਕੱਲ ਸਾਡੇ ਕਹੀਆਂ ਮਾਰਦੇ ਹੋ, ਅਸੀਂ ਬੰਦ ਕਰਕੇ ਆਏ ਆ।
ਪਾਣੀ ਤੁਹਾਡਾ ਅਜੇ ਵੀ ਨਹੀਂ ਪੈਣਾ।
ਬਾਈ ਜੀ, ਪੱਟ ਯਾਰ, ਪੱਟ।
ਪਾਣੀ ਅਜੇ ਵੀ ਨਹੀਂ ਪੈਣਾ, ਪਾਣੀ ਅਜੇ ਵੀ ਨਹੀਂ ਪੈਣਾ।
ਕਿਵੇਂ? ਇੱਧਰ ਪਊਗਾ। ਓ ਪਾ ਯਾਰ, ਪਾ। ਚਲਾ ਯਾਰ।
ਹਾਂ, ਉਰੇ ਘਰ, ਉਹ ਸਾਰੇ ਘਰ ਡਿੱਗਣ ਵਾਲੇ ਹੋ ਰਹੇ ਨੇ।
ਭਾਈ ਰੋਕਦੇ ਰੋਕਦੇ 24 ਘੰਟੇ ਲੰਘ ਗਏ ਯਾਰ।
ਓਏ ਚੱਲੀ ਚੱਲ ਯਾਰ, ਚੱਲੀ ਚੱਲ ਯਾਰ ਤੂੰ।
ਅੱਡੀ ਕੀ ਗੱਲ ਹੈ?
ਓਏ ਬਾਈ, ਮੈਂ ਖੜਾ ਤੇਰੇ ਲਵੇ ਤਾਂ ਖੜਾ ਯਾਰ, ਤੈਨੂੰ ਕਹਿਤਾ ਯਾਰ। ਯਾਰ ਕਿਵੇਂ ਪੈ ਜੂਗੀ ਤਰੀਕ? ਅਸੀਂ ਸਾਰਾ ਅਸੀਂ ਨਾਲ ਖੜਾਂਗੇ ਤੇਰੇ, ਮੈਨੂੰ ਲੈ ਕੇ ਚੱਲੀ ਯਾਰ। ਚਲਾ, ਜਦੋਂ ਤੈਨੂੰ ਮੈਂਬਰ ਕਹੀ ਜਾਂਦਾ। ਪੱਟ ਦੇ, ਪੱਟ ਦੇ, ਕਹੀਆਂ ਨਾਲ ਕੱਢ ਦਾਂਗੇ।
ਉਹ ਕੇਰਾਂ ਪਤਲੀ ਪਤਲੀ ਤਾਂ ਪੱਟਦੇ ਕਈਆਂ ਨਾਲ ਵੀ।
ਉਹ ਕਿਹੜਾ ਖਾਲੀ ਜੀ ਕਰਦੇ, ਉਹ ਖਾਲੀ ਜੀ ਦਾ ਕਰਦੇ ਸੀ, ਕਹੀਆਂ ਨਾਲ ਪੱਟ ਦਾਂਗੇ ਯਾਰ ਫਿਰ।
ਉਹ ਚਲਾ ਦੇ ਖਾਸਮਾ, ਪੱਟ ਦਾਂਗੇ ਯਾਰ ਕਈਆਂ ਨਾਲ।
ਕਹੀਆਂ ਨਾਲ ਪੱਟ ਦਾਂਗੇ, ਗੱਲ ਹੈ ਭੈਣ ਦੇ ਯਾਰ ਦੀ ਕੋਈ ਇਹ।
ਉਹ ਮਾਰ ਦੇ, ਇੱਧਰ ਕੀ ਦੇਖਣਾ ਤੂੰ?
ਮਾਰਦੇ ਮਾਰਦੇ, ਖੜਾ ਨਾ। ਓ ਯਾਰ ਆਹ ਕੁੱਟ ਖਾਊਗਾ ਯਾਰ ਬੰਦਕ ਪਿੱਛੋਂ 2 ਮਿੰਟ ਕਹਿੰਦਾ। ਅਸੀਂ ਭੀੜ ਆ ਫਿਰ ਅਸੀਂ ਘਰ ਬਿਠਾ ਲਾਂਗੇ ਇਹਨਾਂ ਨੂੰ। ਬਾਈ ਸਰ, ਪਤਾ ਕੀ ਗੱਲ ਆ, ਤੁਸੀਂ ਕਹਿੰਦੇ ਸਾਡੀ ਪਿੰਡ ਮੰਨਦਾ ਨਹੀਂ, ਤੁਸੀਂ ਤਾਂ ਵਗ ਜਾਓ, ਕੋਈ ਚੱਕਰ ਨਹੀਂ। ਖੜਾ ਫਿਰ ਕਰਨਾ ਪਊਗਾ। ਤੁਸੀਂ ਵਗ ਜਾਓ, ਤੁਸੀਂ ਕਹਿ ਰਹੇ ਹੋ ਸਾਡੀ ਦਾ ਕਹਿੰਦੇ ਪਿੰਡ ਸੁਣਦਾ ਨਹੀਂ, ਤੁਸੀਂ ਵਗ ਜਾਓ ਬਸ, ਲੋੜ ਹੀ ਨਹੀਂ।
ਸਾਨੂੰ ਸਾਡੀ ਲੋੜ ਨਹੀਂ ਹੈਗੀ।
ਹਾਂ ਬਸ, ਸਾਨੂੰ ਅਸੀਂ ਆਪ ਹੀ ਕਰ ਲਾਂਗੇ, ਸਾਡੇ ਤੇ ਕਾਨੂੰਨ ਆਊਗਾ, ਕੋਈ ਕਹੂਗਾ, ਅਸੀਂ ਆਪ ਹੀ ਸਮਝਾਂਗੇ, ਅਸੀਂ ਆਪਦਾ ਕੰਮ ਕਰ ਲਾਂਗੇ। ਹਾਂ ਵਗ ਜਾਓ, ਤੁਹਾਡਾ ਫਾਇਦਾ ਨਹੀਂ। ਓਏ ਮੇਰਾ ਫਾਇਦਾ ਹੀ ਨਹੀਂ ਕੋਈ ਯਾਰ। ਤੁਸੀਂ ਕਹਿ ਰਹੇ ਜੀ, ਤੁਸੀਂ ਵਗ ਜਾਓ, ਤੁਸੀਂ ਵਗ ਜਾਓ, ਤੁਸੀਂ ਵਗ ਜਾਓ, ਤੁਸੀਂ ਵਗ ਜਾਓ, ਜਾਓ ਜੀ, ਤੁਸੀਂ ਜਾਓ, ਤੁਸੀਂ ਜਾਓ, ਤੁਸੀਂ ਵਗ ਜਾਓ। ਇੱਥੇ ਲੜਾਈ ਹੋ ਜੂ, ਕੋਈ ਮਰ ਜੂਗਾ। ਹਾਂ, ਅਸੀਂ ਪੰਜ ਜਾਣੇ ਗਏ ਭੈਣ ਚੋ, ਸਾਡੀ ਮਾਂ ਦੇ ਫੇਰੇ ਖੜੇ ਸੀਗੇ। ਤੁਹਾਡਾ ਫਾਇਦਾ ਨਹੀਂ, ਇਹਨਾਂ ਨੂੰ ਕਹੋ ਯਾਰ, ਇਹਨਾਂ ਨੂੰ ਭਜਾਓ ਯਾਰ। ਆਇਓ, ਕੱਟ ਕਰੋ ਇਹਨਾਂ ਨੂੰ, ਕਹੋ ਪਰਾਂ ਚਲੋ ਯਾਰ। ਆਇਓ, ਕਿਉਂ ਤੁਸੀਂ ਉਰੇ ਉਹ ਕਰਿਆ ਬਈ, ਤੁਸੀਂ ਵਗ ਜਾਓ। ਸਾਡੀ ਦਾ ਪਿੰਡ ਸੁਣਦਾ ਨਹੀਂ ਕਦੇ। ਸੀਐਮ ਦਾ ਪਿੰਡ ਹੋਵੇ ਭੈਣ ਚੋ, ਸੁਣਵਾਈ ਨਾ ਹੋਵੇ ਯਾਰ। ਹੈਂ, ਕੀ ਫਾਇਦਾ ਮੁੱਖ ਮੰਤਰੀ ਬਣੇ ਦਾ? ਆ ਗਿਆਨ ਆਇਆ ਸੀ, ਇੱਕ ਮਿੰਟ, ਗਿਆਨ ਆਇਆ ਸੀ, ਗਿਆਨ ਉਰੇ ਗੇੜਾ ਦੇ ਕੇ ਮੁੜ ਗਿਆ, ਕੀ ਕਰ ਗਿਆ? ਹੈਂ? ਗਿਆਨ ਗੇੜਾ ਦੇ ਕੇ ਮੁੜ ਗਿਆ। ਲੈ, ਕਿਹਨੇ ਸੱਦੇ ਨੇ ਇਹ ਪੱਟਣ ਨਹੀਂ ਦਿੰਦੇ? ਲੈ, ਕੀ ਗੱਲ ਹੈ ਇਹ? ਹਾਂ ਹਾਂ, ਉਹੀ ਤਾਂ ਗੱਲ ਆ, ਉਰੋਂ ਆ ਕੇ ਮੁੜ ਗਏ ਭੈਣ ਦੀ। ਉਹੀ ਰੋਕੀ ਜਾਂਦੇ ਨੇ, ਰੋਕਦੇ ਸੀ ਕਿ ਮੈਂ ਅੱਗੇ ਲੈ ਲਵਾਂ। ਅਸੀਂ ਆਖਿਆ ਵੀ ਕੱਲ ਦੀਆਂ ਸੜਕਾਂ ਵੱਢੀਆਂ ਮੈਨੇ, ਉਦੋਂ ਅੱਗੇ ਕਿਹਨੇ ਲਈ ਸੀ? ਸਾਡੇ ਨਾਲ ਭੈਣ ਦੀ ਬੰਦ ਵੀ ਨਹੀਂ ਕਰਾਉਣ ਗਿਆ ਕੋਈ।
ਥੋੜਾ ਜਿਹਾ ਉਹ ਵੀ ਐਂ ਆਈ ਜਾਂਦਾ।
ਹਾਂ।
ਉਹ ਤਾਂ ਰੋਕ ਸਕਦੇ ਤੁਸੀਂ।
ਲਓ ਜੀ, ਧੱਕਮ ਧੱਕਾ ਹੋ ਗਿਆ ਪ੍ਰਸ਼ਾਸਨ ਨਾਲ। ਪ੍ਰਸ਼ਾਸਨ ਕਹਿੰਦਾ ਵੱਢਣ ਨਹੀਂ ਦਿੰਦਾ, ਮੁੱਖ ਮੰਤਰੀ ਦਾ ਪਿੰਡ ਆ।
ਆ ਦੇਖ ਲਓ, ਧੱਕਾ ਕਰਦੇ।
ਧੱਕਾ ਕਰਦੇ ਨੇ ਜੀ। ਖੜ ਜਾਓ ਬਾਈ, ਮੂਹਰੇ ਖੜ ਜਾਓ ਯਾਰ ਸਾਰੇ। ਓਏ ਇੱਧਰ ਆਇਓ ਯਾਰ, ਮੂਹਰੇ ਆਇਓ। ਆਓ ਮੂਹਰੇ ਆਓ, ਆਇਓ ਸਾਰੇ ਮੂਹਰੇ ਆਇਓ। ਪੱਟ ਪੱਟ ਮੂਹਰੇ ਆਇਓ।
ਇਹਨਾਂ ਨੂੰ ਪਰਾਂ ਲੈ।
ਬਾਈ, ਤੁਸੀਂ ਪਰਾਂ ਜਾਓ। ਤੁਹਾਡਾ ਕੀ ਕੰਮ ਆ? ਤੁਹਾਡਾ ਫਾਇਦਾ ਨਹੀਂ ਸਾਨੂੰ ਕੋਈ। ਆਹ ਦੇਖ ਲਓ, ਪ੍ਰਸ਼ਾਸਨ ਧੱਕਾ ਕਰਦਾ ਜੀ। ਮੁੱਖ ਮੰਤਰੀ ਦਾ ਪਿੰਡ ਹੋਣ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੈਗੀ ਬਾਈ ਸਤੌਜ ਪਿੰਡ ਦਿਆਂ ਦੀ। ਆਹ ਦੇਖ ਲਓ, ਸਾਨੂੰ ਨਾਲਾ ਵੀ ਨਹੀਂ ਵੱਢਣ ਦਿੰਦੇ ਹੈਗੇ। ਆਹ ਦੇਖੋ ਮੁਲਾਜ਼ਮ, ਆਹ ਸਾਰਾ ਪਿੰਡ ਖੜਿਆ ਹੈਗਾ। ਜੇਸੀਬੀ ਬੰਦ ਕਰਾਉਂਦੇ ਨੇ। ਕੀ ਫਾਇਦਾ ਮੁੱਖ ਮੰਤਰੀ ਬਣੇ ਦਾ? ਮੁੱਖ ਮੰਤਰੀ ਦਾ ਗਿਆਨ ਭਾਈ ਉਰੋਂ ਗੇੜਾ ਦੇ ਕੇ ਮੁੜ ਗਿਆ ਬਾਈ। ਆਹ ਸਾਰਾ ਪਿੰਡ ਖੜਾ, ਪਿੰਡ ਨੇ ਮਰਨਾ ਹੈ। ਧਰਮਗੜ੍ਹ ਦੇ ਖੋਹ ਲੈਂਦੇ ਨੇ, ਹੋਰ ਖੋਹ ਲੈਂਦੇ ਨੇ, ਉਹਨਾਂ ਨੂੰ ਕੋਈ ਆਗਿਆ ਨਹੀਂ, ਕੁਝ ਹੋਰ ਨਹੀਂ, ਉਹਨਾਂ ਦਾ ਸਾਥ ਦਿੰਦੇ ਨੇ ਬਈ। ਧਰਮਗੜ੍ਹ ਦੇ ਦਾ ਸਾਥ ਦਿੰਦੇ ਨੇ। ਮੁੱਖ ਮੰਤਰੀ ਦੇ ਪਿੰਡ ਦੀ ਸੁਣਵਾਈ ਨਹੀਂ ਹੈਗੀ, ਹੋਰ ਪਿੰਡਾਂ ਦੀ ਸੁਣਵਾਈ ਹੈ ਬਈ। ਲੈ ਦੇਖ ਲਓ, ਕੀ ਕਰਾਂਗੇ ਬਈ? ਅਸੀਂ ਨਹੀਂ ਜਾਣਦੇ। ਚੱਲੂ।
ਪਹਿਲਾਂ।
ਆਹ ਦੇਖੋ।
ਓ ਚੱਲ ਬਾਈ, ਚੱਲ ਯਾਰ।
ਆਹ ਦੇਖੋ।
ਚੱਲ ਯਾਰ।
ਪਰਚਾ ਹੋਣਾ ਹੁਣ ਕੀ ਹੋ ਜਾਊਗਾ? ਓਏ ਇੱਧਰ ਇਕੱਠ ਕਰੋ ਯਾਰ, ਇਹਨੂੰ ਮੂਹਰੇ ਨਾ ਆਉਣ ਦਿਓ। ਫੜੋ, ਇੱਧਰ ਕਰੋ ਯਾਰ।
ਸਾਈਡ ਤੇ ਕਹੀਆਂ ਨਾਲ।
ਕਹੀਆਂ ਨਾਲ ਪੱਟੋ ਇਹਨੂੰ, ਇੱਧਰ ਕਰੋ। ਆ ਸਾਰੇ ਬੰਦਿਆਂ ਨੂੰ ਇੱਧਰ ਲਿਆਓ।
ਕਹੀਆਂ ਲਿਆ,
ਕਹੀਆਂ ਲਿਆ, ਕਹੀਆਂ ਲਿਆਓ।
ਓਏ ਜਮੀ ਧੱਕਾ ਹੋਈ ਜਾਂਦਾ ਹੈਗਾ।
ਆ ਦੇਖੋ ਲੈ।
ਓ ਬਾਈ, ਚੱਲ ਯਾਰ, ਪੱਟ ਯਾਰ।
ਚਲੋ ਬਈ, ਕਹੀਆਂ ਨਾਲ ਪੱਟੋ। ਓ ਲਿਆਓ, ਕਹੀਆਂ ਲਿਆਓ ਯਾਰ, ਕਹੀਆਂ ਲਿਆਓ। ਹੁਣ ਹਟਾਈ, ਕਿਹਨੂੰ ਹਟਾਏਗਾ? ਹੁਣ ਹਟਾਇਓ, ਕਿਹਨੂੰ ਹਟਾਓਗੇ? ਹੁਣ ਹਟਾਇਓ। ਵਧੀਆ ਤਾਂ ਆਪੀ ਕਰੇਗਾ ਬਈ। ਤੈਨੂੰ
ਪਾਣੀ ਤੋੜਤਾ। ਹੈਂ? ਤੂੰ ਵਧੀਆ ਕਿੱਥੋਂ ਕਰਦਾ? ਅਸੀਂ ਮਰੇ ਪਏ ਅਸੀਂ। ਹੈਂ?
ਬਈ ਅਸੀਂ ਮਰੇ ਪਏ ਯਾਰ।
ਬਾਈ, 10 ਘਰਾਂ ਦਾ ਸਮਾਨ ਚੱਕ ਲਿਆ ਰਾਤ ਸਾਡਾ ਬਾਈ, ਬਾਈ।
ਸਾਨੂੰ 5 ਮਿੰਟ ਹੋਏ, 5 ਮਿੰਟ ਹੋਏ ਨਹੀਂ, ਅਸੀਂ ਰੁਕੇ ਨਹੀਂ, ਗੱਲ ਕਰਨਾ ਕਿ ਨਹੀਂ ਤੁਸੀਂ? 5 ਮਿੰਟ ਹੋਏ ਨੇ, ਉਹ ਤਾਂ ਲਾਵਾਂਗੇ ਯਾਰ 5 ਮਿੰਟ। ਹਾਂ, ਪੱਟੋ ਪੱਟੋ ਕਈਆਂ ਨਾਲ ਯਾਰ।
ਪਟਾ ਦਿੰਦੇ ਆ ਜਾ ਕੇ।
ਉਰੇ ਨਹੀਂ ਪਟਾਓ।
ਓਏ ਆ ਵੀ
ਨਾ ਨਾ, ਅੱਛਾ ਪਰਾਂ ਲੰਘ ਜਾਓ।
ਓਏ ਉੱਥੇ
ਲੱਤਾਂ ਭੈਣ ਮਾਰਦਾ ਪਾਣੀ ਇਹਨੂੰ।
ਕੋਈ ਸਾਡੇ ਬੋਲਣਾ ਬੋਲਣਾ। ਹਾਂ।
ਬੌਲਾਂ ਜਾਉਣਾ, ਪਾਣੀ ਤਾਂ ਉਹ ਵੀ ਭੈਣ ਦਾ ਯਾਰ ਆਪਣੀ ਆ, ਪਾਣੀ ਤਾਂ ਉਹ ਵੀ ਆਪਣੀ ਆ।
ਕੋਈ ਨਾ, ਸਾਰਾ ਕੁਝ ਲੰਘਾਵਾਂਗੇ।
ਸਾਰਾ ਲੰਘੂ, ਤੁਸੀਂ ਕਹੀਆਂ ਨਾਲ ਰੌਲਾ ਨਾ ਪਾਓ, ਸਾਰਾ ਕੁਛ ਹੋ
ਲੰਘਾਵਾਂਗੇ, ਉੱਥੇ ਵੀ ਆਪੀ ਪੱਟਾਂਗੇ, ਜੈ ਸਿੰਘ ਜਾਣ ਦੀ ਲੋੜ ਨਹੀਂ।
ਦੇਖ ਲੱਗੀਓ।
ਜੈ ਸਿੰਘ ਜਾਣ ਦੀ ਲੋੜ ਨਹੀਂ।
ਆਪ ਪੱਟ ਰਹੇ ਨੇ ਬਈ, ਦੇਖੋ ਜੇਸੀਬੀ ਬੰਦ ਕਰਾ ਦੀ। ਜੇਸੀਬੀ ਵਾਲਾ ਵਿਚਾਰਾ ਤਾਂ ਡਰ ਗਿਆ ਵੀ ਮੇਰੇ ਤੇ ਪਰਚਾ ਨਾ ਹੋ ਜੇ। ਇਹ ਮੁੱਖ ਮੰਤਰੀ ਦੇ ਪਿੰਡ ਦਾ ਬਈ ਸਮਝ ਨਹੀਂ ਆਉਂਦੀ ਕੀ ਹਾਲ ਹੈ। ਦੂਜੇ ਪਿੰਡਾਂ ਦੀ ਸੁਣਵਾਈ ਹੈ, ਉਹਨਾਂ ਨੂੰ ਨੱਕੇ ਵੀ ਵੱਢ ਲਓ, ਸਾਰਾ ਵੀ ਕੱਢ ਲਓ ਹੈ। ਸਾਡੇ ਪਿੰਡ ਨੂੰ ਪਤਾ ਨਹੀਂ ਕੀ ਚੱਕਰ ਆ ਕਿ ਸਾਡਾ ਪਿੰਡ ਬਈ ਵੋਟਾਂ ਨਹੀਂ ਪਾਉਂਦਾ ਹੈਗਾ। ਆ ਗਿਆਨ ਉਰੋਂ ਗੇੜਾ ਦੇ ਕੇ ਮੁੜ ਕੇ ਗਿਆ, ਕਹਿ ਕਹਿ ਕੇ ਨਹੀਂ ਜਾ ਸਕਦਾ ਸੀ ਉਹ।
ਉਹ ਤਾਰ ਖੋਲ ਦੇ ਉਹ।
ਮੈਂ ਚੋਦਾ ਕੀ ਵੱਜਿਆ ਓਏ, ਜੇਸੀਬੀ ਤੇ ਚੜਨ ਵੇਲੇ ਵੱਜਿਆ। ਜਮੀ
ਲਿਆ।
ਓਏ ਇਹਨਾਂ ਨੂੰ ਬਾਬਾ, ਇਹਨਾਂ ਨੂੰ ਕਹਿ ਰੋ, ਕਹੇ ਤੁਸੀਂ ਵਗ ਜਾਓ। ਹਾਂ ਬਾਬਾ, ਐ ਕਹ ਰਹੇ ਇਹਨਾਂ ਨੂੰ ਵਗ ਜਾਓ, ਇਹਨਾਂ ਨੂੰ ਕਹੇ ਵਗ ਜਾਓ।
ਮਸ਼ੀਨ ਵਾਲਾ ਨਹੀਂ ਲੱਭੀ।
ਉਹ ਮਸ਼ੀਨ ਵਾਲੇ ਦੀ ਗੱਲ ਨੀ, ਇਹਨਾਂ ਨੂੰ ਕਹਿਣਾ ਵੀ ਤੁਸੀਂ ਵਗ ਜਾਓ, ਤੁਹਾਡਾ ਫਾਇਦਾ ਨਹੀਂ, ਇਹਨਾਂ ਨੂੰ ਭੇਜ ਦਿੰਦੇ ਆਪਾਂ।
ਮਾੜਾ ਮਾੜਾ ਉੱਥੇ ਵੀ ਵੜਨੇ, ਚਲੋ।
ਚਲੋ ਚਲੋ।
ਆਜੋ, ਕਹੀਏ ਲਿਆ ਮੈਨੂੰ ਮੈਂ।
ਚਲੋ ਚਲੋ।
ਪੱਟ ਲੋ।
ਓਏ ਕੋਈ ਨਹੀਂ, ਕੋਈ ਨਹੀਂ, ਚੱਲਦੇ ਆ। ਉਰੋਂ ਪੱਟ ਕੇ ਉਧਰ ਚੱਲਦੇ ਆ। ਓਏ ਉਰੋਂ ਪੱਟ ਲਓ ਪਹਿਲਾਂ, ਫਿਰ ਉਧਰ ਪੱਟ ਕੇ ਆਵਾਂਗੇ। ਉਰੋਂ ਪੱਟੋ, ਉਧਰ ਫੇਰ ਪੱਟ ਕੇ ਆਵਾਂਗੇ। ਹਾਂ, ਵਧੀਆ ਖੇਤੀ ਕਰਦੇ ਆ ਇਹ ਵੱਡਾ ਨਗੌਰੀ।
ਜਿੱਥੇ ਕੋਈ ਘਰ ਨਹੀਂ ਡਿੱਗਦਾ ਹੈਗਾ, ਉੱਥੇ ਇਹਨਾਂ ਨੇ ਸੜਕਾਂ ਬਣਾਈਆਂ।
ਤੁਸੀਂ ਐ ਕਰੋ, ਆਹ ਧਰਮਗੜ੍ਹ ਵਾਲਾ ਵਾਹਣ ਦੇਖੋ ਕਿੰਨਾ ਉੱਚਾ, ਉਹ ਤੋਂ ਪਾਣੀ ਇੱਧਰ ਆਈ ਜਾਂਦਾ ਹੈ, ਦੈਨੇ ਆਈ ਜਾਂਦਾ। ਉਹਨਾਂ ਵੇਲੇ ਕਿਵੇਂ ਪਟਾ ਦਿੰਦੇ ਹੋ ਤੁਸੀਂ? ਹੈ ਤੁਸੀਂ ਉਹ ਮਾੜੀ ਮੋਟੀ ਸੋਚ ਲਓ। ਹਾਂ, ਧਰਮਗੜ੍ਹ ਵਾਲਿਆਂ ਦੇ ਪਰਚਾ ਸਾਡੇ ਤੇ ਦੇ ਦਿਓ, ਪਰਚੇ ਲੈ।
ਮੈਂ ਡਾਂਗਾ ਲੈ ਕੇ ਆਇਆ, ਮੈਂ ਸਾਡੇ ਊਂ ਮਾਰੋ, ਚਾਰ ਚਾਰ ਫਾਇਰ ਮਾਰੋ, ਭੈਣ ਨੂੰ ਮਾਰ ਦੋ।
ਜਿਹੜਾ
ਹੋਰ ਕੀ ਆ ਫਿਰ?
IT force ਨੂੰ ਤਾਂ ਜੰਗ ਵੀ ਨਹੀਂ ਲੱਗਿਆ। ਭੈਣ ਨੂੰ ਸਾਡੇ ਮਾਰੋ ਦੋ ਦੋ ਡਾਂਗਾਂ।
ਆਖਰੀ ਸਾਹ ਤੱਕ ਕਰੂੰਗਾ ਡਿਊਟੀ, ਆਖਰੀ ਸਾਹ ਤੱਕ। ਅਸੀਂ ਨਹੀਂ ਕਰੋ, ਹੱਕ ਬਣਦਾ ਤੁਹਾਡਾ, ਹੱਕ ਬਣਦਾ।
ਰਾਤ ਦੇ ਕਿੱਥੇ ਰਾਤ ਦੇ ਕਿੱਥੇ ਹੋ?
ਮੇਰੀ ਗੱਲ ਸੁਣੋ, ਸਾਡੀ ਗੱਲ ਸੁਣੋ। ਸੜਕਾਂ ਵੱਡੀਆਂ
ਰਾਤ ਰੁਕੇ ਅਸੀਂ, ਰਾਤ ਪੱਟਦੇ ਸੀ। ਹਾਂ, ਸਾਰੇ ਰੁਕਦੇ ਸੀ ਰਾਤ, ਫਿਰ ਰੁਕੇ ਸੀ। ਨਹੀਂ, ਰਾਤ ਫਿਰ ਰਾਤ ਰੋਕਿਆ, ਰਾਤ ਰੁਕੇ ਕਿ ਨਹੀਂ ਰੁਕੇ?
ਅਸੀਂ ਰਾਤ 20 ਮਿੰਟ ਹੋ ਗਏ,
20 ਮਿੰਟ ਹੋ ਗਏ ਹਜੇ ਤੱਕ। ਆ 20 ਕਿਉਂ ਹੋ ਗਏ? ਵੱਧ ਹੋ ਗਏ ਯਾਰ, ਅੱਧਾ ਘੰਟਾ ਹੋ ਗਿਆ। 5 ਮਿੰਟ ਕਹਿੰਦੇ ਹੋ, 5 ਮਿੰਟ ਹੋਈ ਨਹੀਂ ਹਜੇ, 5 ਮਿੰਟ ਹੋਏ ਨਹੀਂ।
ਕੱਲ ਸਾਰਾ ਦਿਨ ਲੱਗ ਗਿਆ, ਸਾਰਾ ਦਿਨ ਲੱਗ ਗਿਆ ਕੱਲ 5-5 ਮਿੰਟਾਂ ਚ। ਸੁਣਾ ਕੇ ਬਾਗੇ।
ਹਾਂ, ਸਾਡੇ ਪਿੰਡ 'ਚ ਬੰਦ ਕਰਾਓ ਪਾਣੀ।
ਇਹ ਪੁੱਛਿਆ ਨਹੀਂ ਗਿਆ ਜੀ, ਗਲਤੀ ਹੋ ਗਈ।
ਕਾਹਦੀ ਗਲਤੀ ਹੋ ਗਈ ਯਾਰ? ਉਹੀ ਮਰੀ ਜਾਂਦਾ ਯਾਰ ਤੂੰ। ਗਲਤੀ ਕਾਹਦੀ ਹੋ ਗਈ?
ਕਹਿੰਦੇ ਪੁੱਛਿਆ ਨਹੀਂ ਗਿਆ।
ਪੁੱਛੇ ਕਹਿਣਾ ਤੂੰ ਹੀ ਆਈ ਦਾ ਪਿੰਡ ਮਾਰ ਖਾਂਦਾ, ਦੂਜੇ ਪਾਸੇ ਹੋ ਕੇ ਖੜ ਜਾਂਦੇ ਹੋ ਯਾਰ। ਕਾਹਦੀ ਗਲਤੀ ਹੋ ਗਈ? ਹੋਰ ਕਾ ਉਹੀ ਉਹੀ ਕੋਡੇ ਹੋਈ ਜਾਓ।
ਕੱਲ ਸਾਰੇ ਦਾ ਅਫਸਰ ਆ ਗਏ, ਹੁਣ ਹੋਰ ਕੀ ਮਨਜ਼ੂਰੀ ਲੈ ਲਈਏ?
ਐਸਡੀਐਮ ਆ ਗਿਆ ਜਦੋਂ, ਉਹਨਾਂ ਨੇ ਸੁਣਵਾਈ ਨਹੀਂ ਹੋਈ ਕੋਈ ਹੈ, ਜਦੋਂ ਸਾਰਾ ਐਸਡੀਐਮ ਆਇਆ ਸੀ। ਹੋਰ ਉਹੀ ਤਾਂ ਗੱਲ ਆ।
ਆਪਣੇ ਨਾਲ ਕਿਸੇ ਨੇ
ਜਾਓ ਕਹਿੰਦੇ ਉਹ ਚੱਲਾਂਗੇ ਬਾਈ, ਚੱਲਾਂਗੇ, ਖੜੋ ਰੇ, ਚੱਲਾਂਗੇ। ਇਹ ਭੁੱਲ ਜਾ ਵੀ ਜਾਂਦੇ ਨਹੀਂ, ਜਾਵਾਂਗੇ। ਇਹ ਭੁੱਲ ਜਾ ਵੀ ਸਾਡੇ ਨਾਲ ਜਾਂਦੇ ਨਹੀਂ। ਅੱਜ ਮੈਂ ਜਾਵਾਂਗੇ ਬਾਈ, ਤੁਹਾਡੇ ਨਾਲ ਜਾਵਾਂਗੇ, ਸਾਡੇ ਨਾਲ ਜਾਵਾਂਗੇ। ਹਾਂ,
ਅਸੀਂ ਤਾਂ ਕਰ ਰੱਖਿਆ ਜੁਗਾੜ, ਅਸੀਂ ਤਾਂ ਪੱਟ ਵੀ ਰੱਖਿਆ।
ਅਸੀਂ ਚੱਲਾਂਗੇ ਬਾਈ ਤੁਹਾਡੇ ਨਾਲ।
ਅਸੀਂ ਤਾਂ ਪੱਟ ਰੱਖਿਆ ਕੱਲ ਦਿਨ।
ਹਾਂ, ਆਹ ਲੈ ਕੇ ਚੱਲਾਂਗੇ।
ਅਸੀਂ ਤਾਂ ਨਹੀਂ ਪਾਈ।
ਕੋਈ ਤੂੰ ਮੈਨੂੰ ਬੁਲਾਉਣਾ ਸੀ, ਤੂੰ ਮੈਨੂੰ ਤਾਂ ਬੁਲਾ ਲੈਂਦਾ।
ਅਸੀਂ ਪੱਟ ਪਾ ਬੁਲਾਵਾਂਗੇ ਕੱਲ ਵਾਸਤੇ।
ਨਹੀਂ, ਤੂੰ ਮੈਨੂੰ ਬੁਲਾ ਲੈਂਦਾ। ਉਰੇ ਖੜ ਜਾ, ਕਿਉਂਕਿ ਜੇ ਉਰੋਂ ਇਹਨਾਂ ਨੇ ਰੋਕਤਾ ਫਿਰ ਉਧਰ ਵੀ ਨਹੀਂ ਪੱਟਣ ਦੇਣਾ। ਜੇ
ਇਹ ਤਾਂ ਲੈਣਾ ਪਊ, ਲੈਣਾ ਪਊ, ਸਖਤ ਫੈਸਲਾ।
ਹਾਂ, ਬਸ ਅਸੀਂ ਤੁਹਾਡੇ ਨਾਲ ਵਾ ਜਾਏ। ਹੋਰ ਬੋਲ।
ਇਹਦਾ ਜਾਂਦਾ ਹੈ, ਡਰਦਾ ਵਿਚਾਰਾ, ਇਹਨੂੰ ਆਇਆ ਮੇਰੇ ਤੇ ਪਰਚਾ ਨਾ ਬਾਈ ਜੀ। ਕਬੈਕ ਲਾਊਗਾ, ਇਹ ਡਰਦਾ ਇਹ।
ਡਰ ਗਿਆ ਤਾਂ। ਓਏ ਉੱਥੇ ਤਾਂ ਲੈ ਚੱਲੋ ਕਹਿੰਦੇ।
ਉਹ ਭਜਾਤੀ ਬਾਈ ਪ੍ਰਸ਼ਾਸਨ ਨੇ ਜੇਸੀਬੀ, ਦੇਖ ਲਓ ਬਾਈ। ਹੋਰ ਪਿੰਡਾਂ ਦੀ ਸੁਣਵਾਈ ਐ, ਸਤੌਜ ਪਿੰਡ ਦੀ ਸੁਣਵਾਈ ਨਹੀਂ। ਮੁੱਖ ਮੰਤਰੀ ਕਹਿੰਦਾ ਤੁਹਾਨੂੰ ਹੈਲੀਕਾਪਟਰ ਦੇਤਾ, ਹੁਣ ਦੱਸੋ ਬਾਈ ਅਸੀਂ ਕੀ ਕਰੀਏ? ਆਹ ਖੜੇ ਨੇ ਪੁਲਿਸ ਵਾਲੇ ਘੇਰੀ। ਮੁੱਖ ਮੰਤਰੀ ਦੇ ਹੈਲੀਕਾਪਟਰ ਨੂੰ ਕੀ ਕਰੀਏ ਬਾਈ ਅਸੀਂ, ਦੱਸੋ?
ਇਹ ਕਿਹਨੇ ਦਿੱਤੇ ਨੇ? ਭੱਜ ਜਾਓ ਯਾਰ ਇੱਥੋਂ।
ਵਗ ਜਾਓ, ਇਹਨਾਂ ਨੂੰ ਭੇਜ ਦਿਓ ਯਾਰ, ਕਿਹੜੇ ਸਾਡੇ ਦਾ ਪਿੰਡ ਨਹੀਂ ਮੰਨਦਾ। ਇੱਥੇ ਲਾਈਨ ਬਣਾ ਕੇ ਖੜ ਜਾਓ ਜਾਂ ਖਾਲੀ ਤੇ ਧੱਕਾ ਦੇ ਦਿਓ ਯਾਰ। ਵਿੱਚ ਹੀ ਰਹਿ ਜਾਓ ਇੱਥੋਂ। ਨਹੀਂ, ਹਜੇ 5 ਮਿੰਟ ਹੀ ਨਹੀਂ ਹੋਏ ਹੈ, ਹਜੇ 5 ਮਿੰਟ ਨਹੀਂ ਹੋਏ ਤੁਹਾਡੇ। ਬਾਈ ਉਹ ਕਰ ਪਿੰਡ ਨੂੰ ਕੁੱਤੋਂ ਨਹੀਂ ਹੋਊਗਾ। ਹਾਂ। ਬਾਈ ਲੈ ਜਾ ਇਹਨਾਂ ਨੂੰ। ਮੈਂ ਹਾਂ, ਸਹੀ ਗੱਲ ਆ। ਫਿਰ ਵਗ ਜਾਓ ਯਾਰ ਤੁਸੀਂ, ਤੁਹਾਨੂੰ ਕਹਿੰਦਾ ਜਦੋਂ ਵੀ ਭਾਈ ਤੁਹਾਡੇ ਪਿੰਡ ਨਹੀਂ ਮੰਨਦਾ ਹੈ, ਤੁਸੀਂ ਵਗ ਜਾਓ। ਬਾਈ ਜੀ,
ਭਾਈ ਉਹਦੀ ਮਨਜ਼ੂਰੀ ਕਿਹਨੇ ਲੈਤੀ ਸੀ?
ਗੱਲ ਨਹੀਂ ਕਰਨ ਦਿੰਦੇ ਪਤਾ।
ਕਰਨ ਕਿਉਂ ਨਹੀਂ ਦਿੰਦੇ? ਪਰਾਂ ਦਾ ਮੈਂ ਕਿਹਾ ਸੀ, ਮੈਂ ਸਰ ਫੋਨ ਲਾ ਲਓ।
ਗੱਲ ਕਰਾ ਰਿਹਾ, ਕਹਿੰਦੇ ਫੋਨ ਆ ਰਿਹਾ ਵੀ ਉਹਦੀ।
ਭਾਈ ਕੱਲ ਸਾਰੇ ਤਾਂ ਆ ਕੇ ਮੁੜ ਗਏ ਯਾਰ।
ਕੋਈ
ਨਹੀਂ ਕੋਈ ਪੱਟਿਆ ਅੱਜ ਕਿੱਥੋਂ?
ਪੱਟਣ ਤੋਂ ਰੋਕਦੇ ਨਹੀਂ ਹੈਗੇ, ਪੱਟਣ ਤੋਂ ਮਨਜ਼ੂਰੀ ਲੈ
ਨਾ ਜੇ ਉਹਨਾਂ ਨੇ ਮਨਜ਼ੂਰੀ ਨਾ ਦਿੱਤੀ ਫੇਰ ਪੱਟਾਂਗੇ ਤਾਂ ਅਸੀਂ ਫੇਰ ਵੀ। ਸਾਡੇ ਇਕੱਲੇ ਪਿੰਡ ਦਾ ਨਹੀਂ ਹੈਗਾ ਉਹ, ਉਹ ਤੋਲਾਵਾਲ ਤੋਂ ਆ, ਜਖੇਪਲ ਜਾ ਕੇ ਦੇਖੋ, ਸਾਡੇ ਪਿੰਡ ਦਾ ਸਾਰੇ ਚਾਰ ਪਿੰਡਾਂ ਦਾ ਪਾਣੀ ਆ ਉਹ।
ਦਾ ਮੱਥਾ ਪੱਟਿਆ ਪਿਆ ਉਹਨਾਂ ਦਾ।
ਜੇ ਸੜਕਾਂ ਨਾ ਪੱਟਦੇ ਉਹ ਇੰਨਾ ਪਾਣੀ ਆਉਂਦਾ ਨਹੀਂ ਸੀ ਸਾਡੇ ਪਿੰਡ।
ਇੱਕ ਕਿੱਲੇ ਦਾ ਮੱਥਾ ਪੱਟਿਆ ਹੋਇਆ ਤੋਲਾਵਾਲ।
ਹਾਂ।
ਦਾ ਕਿੱਲੇ ਦਾ।
18 ਫੁੱਟਾ ਰੋਡ ਪੱਟ ਰੱਖਿਆ।
ਲੜਾਈ ਨਾਲ ਇੱਕ ਬੰਦੇ ਦੋ।
ਕਹਿ ਤਾਂ ਇਹਨਾਂ ਨੂੰ ਵੀ ਸਰ ਪਿੰਡ ਨਹੀਂ ਸੁਣਦਾ, ਤੁਸੀਂ ਸਾਈਡ ਤੇ ਹੋ ਜਾਓ।
ਓਏ ਉਹਦੇ ਕੋਲੇ ਨੰਬਰ ਹੋਊਗਾ।
ਤੁਹਾਡਾ ਪਿੰਡ ਕਾਨੂੰਨ ਆ। ਓਏ ਉਹਨੂੰ ਮਾਰਦਾ ਫੋਨ ਤਾਂ। ਗੁਰਦੁਆਰੇ ਫੋਨ ਕਰੋ, ਗੁਰਦੁਆਰੇ ਫੋਨ ਕਰੋ, ਜਾਓ
ਨਹੀਂ ਪਤਾ ਅਸੀਂ ਕੱਲ ਲੜਾਈ ਲੜ ਰਹੇ
ਹਾਂ। ਉਹ ਮੁੱਖ ਮੰਤਰੀ ਨੂੰ ਕਹਿ ਰਹੇ ਯਾਰ, ਸਾਡੇ ਘਰਾਂ 'ਚ ਹੈਲੀਕਾਪਟਰ ਮਾਰ ਕੇ ਸਾਨੂੰ ਹੀ ਮਾਰ ਦੇ। ਹਾਂ, ਉਹ ਬਾਈ ਫਿਰ ਉਹੀ ਗੱਲ, ਆਪਣੇ ਪਿੰਡ ਦੀ ਸੁਣਵਾਈ ਨਹੀਂ ਜਦੋਂ, ਫਿਰ ਕੀ ਹੁਣ ਲਾ ਲੈਨੇ ਆ।
ਉਰੇ ਆ ਕੇ ਕਾਨੂੰਨ ਬਣ ਗਿਆ, ਉੱਥੇ ਕਾਨੂੰਨ ਕਿੱਧਰ ਗਿਆ?
ਉਹ ਤਾਂ ਬਾਈ ਬਾਈ ਹੁਣ ਤੋੜ ਗਿਆ ਧਰਮ
ਨਾ, ਉਧਰ ਸਾਰਾ ਪਾਣੀ ਉਹੀ ਆਇਆ
ਉਹ ਨਾਲੇ ਵਾਹਣ ਉੱਚੇ ਨੇ ਉਹਨਾਂ ਦੇ ਤਾਂ। ਉਹ ਚਲੋ ਆਪਦਾ ਕੰਮ ਲੱਗੇ ਰਹੋ ਯਾਰ, ਆਪਾਂ
ਪਾ ਦੇਣਗੇ ਪਰਚੇ ਪਾਉਣਗੇ, ਪਾ ਦੇ,
ਕੋਈ ਚੱਕਰ ਨਹੀਂ।
ਬੋਲੀ ਜਾਣਦੇ ਯਾਰ ਹੁਣ।
ਆਪਦਾ ਕੰਮ ਕਰੋ। ਮਰੇ ਤਾਂ ਊਂ ਵੀ ਪਿਆ,
ਕਿਉਂ ਬੰਦਾ ਮਾਰਿਆ?
ਮਰੇ ਤਾਂ ਊਂ ਵੀ ਪਿਆ ਯਾਰ। ਰੋਡ ਬੰਦ ਕਰੋ ਯਾਰ। ਉਹਨਾਂ ਨੇ ਬਾਹਰ ਚ ਵੀ ਧਰਨਾ ਲਾਓ ਪਹੁੰਚ ਕੇ ਯਾਰ।
ਭਾਈ ਚੱਲ ਹੋਰ ਮੁਲਾਜ਼ਮ ਰੱਖਿਆ ਤੇ ਤੂੰ ਰੋਕੀ।
ਹਾਂ, ਉਹ ਬਦਲ ਬਦਲ ਭੇਜ ਦਿੰਦੇ ਨੇ ਯਾਰ, ਬਦਲ ਬਦਲ ਭੇਜ ਦਿੰਦੇ ਨੇ। ਹਾਂ ਹਾਂ, ਬਦਲ ਬਦਲ ਭੇਜਦੇ ਨੇ। ਹੁਣ ਤੁਸੀਂ ਆ ਗਏ, ਕੱਲ ਨੂੰ ਕੋਈ ਹੋਰ ਆ ਜਾਊਗਾ ਜੀ। ਓਏ ਆਪਾ ਆਪਦਾ ਕੰਮ ਕਰੋ ਯਾਰ, ਨਾ ਉਲਝੋ। ਇੱਧਰ ਨੂੰ ਹੋ ਜਾ ਬਾਈ, ਮਿੱਟੀ ਵਿੱਚ ਢਲੀ ਜਾਂਦੀ ਆ। ਓਏ ਆਏ ਨੂੰ ਹੋ ਜਾ ਬਾਈ, ਮੜਾ ਜਾ, ਮਿੱਟੀ ਵਿੱਚ ਢਲੀ ਜਾਂਦੀ ਆ। ਇਹਨੂੰ ਪਤਾ ਨਹੀਂ ਕਿੱਥੋਂ ਦਾ। ਹਾਂ, ਵਿੱਚ ਹੀ ਡੇ ਦੋ ਖਾਲੀ ਜੀ। ਇੱਧਰ ਕਰ ਓਏ। ਉਹ ਕਹੀ ਤਾਂ ਜਾਂਦੇ ਆ ਯਾਰ, ਔਰ ਮੈਂ ਤਾਂ ਕਹੀ ਜਾਂਦਾ। ਹਾਂ,
ਭਾਈ ਹੋਰ ਸਾਥ ਫੋਨ।
ਮਸ਼ੀਨ ਮੋੜੀ ਆ ਹੁਣ, ਮਸ਼ੀਨ ਵੀ ਤੁਸੀਂ ਮੰਗਾਓ, ਮਸ਼ੀਨ ਸੋਨੂੰ ਮੰਗਾਉਣੀ ਪਊਗੀ ਹੁਣ, ਤੁਸੀਂ ਮੋੜੀ ਆ। ਖੜ ਜਾ ਇੱਕ ਮਿੰਟ, ਮਸ਼ੀਨ ਇਹਨਾਂ ਦੀ ਮੰਗਵਾ। ਇੱਕ ਮਿੰਟ, ਇੱਕ ਮਿੰਟ, ਚੁੱਪ ਕਰੋ।
ਬੰਦੇ ਮਰ ਕੇ ਤਿੰਨ ਫੋਰਸ ਮੰਗਾਓ।
ਖੜ ਜਾ ਇੱਕ ਮਿੰਟ, ਇੱਕ ਮਿੰਟ। ਹੁਣ ਕੀ ਕਹਿੰਦੇ, ਕੀ ਕਹਿੰਦੇ, ਕੀ ਕਹਿੰਦੇ ਦੱਸੋ। ਇੱਕ ਮਿੰਟ, ਕਹਿੰਦੇ ਕੀ ਨੇ ਹੁਣ? ਓਏ ਗੱਲ ਕਰੀਏ ਹੁਣ, ਪੁੱਛੀ ਕੀ ਕਹਿੰਦੇ ਨੇ, ਕੀ ਕਿਹਾ, ਕੀ ਕਿਹਾ ਹੁਣ ਤੁਹਾਨੂੰ ਫੋਨ ਤੇ? ਐ ਪੁੱਛੋ ਮੜਾ ਆ, ਤੁਹਾਨੂੰ ਕਿਹਾ ਕੀ ਆ ਹੁਣ?
ਇੱਕ ਮਿੰਟ ਚੁੱਪ ਕਰੋ।
ਓਏ ਚੁੱਪ ਹੋ ਓਏ ਓਏ, ਤੇਰਾ ਪਾਵਾਂਗਾ ਜੇਸੀਬੀ ਨੂੰ ਲੰਘਣ ਨਹੀਂ ਦੇਣਾ।
ਓਏ ਯਾਰ, ਉਹ ਕਈਆਂ ਨੇ ਕਿਹਾ ਖੜ ਜਾਓ, ਖੜ ਜਾਓ, ਪਟਵਾਰੀ ਨਾਲ।
ਓਏ ਇਹਨੂੰ ਘੇਰਾਂਗੇ ਨਹੀਂ, ਬੰਨਾਂਗੇ ਆਪਾਂ ਜੇ ਇਸ਼ੂ ਮਾਵਾਂਗੇ ਤੋਂ।
ਹੋਰ ਹੁਣ ਫਿਰ ਰਾਹ ਬੰਦ ਕਰ ਲਓ ਸਾਰੇ ਭਰਾ।
ਰਾਹ ਬੰਦ ਕਰੋ ਸਾਰੇ। ਇੱਧਰ ਸੁਣ ਮੇਰੀ ਗੱਲ, ਇੱਧਰ ਸੁਣ ਮੇਰੀ ਗੱਲ, ਬੰਨਣ ਵਾਲੀ ਜਿਹੜੀ ਗੱਲ ਕਰ ਰਹੇ ਹੋ, ਠੀਕ ਆ? ਸ਼ਹੀਦੀ ਦੇਣ ਲਈ ਭਰਤੀ ਹੋਏ ਆ, ਮਰਨ ਲਈ ਭਰਤੀ ਕੋਈ ਨਹੀਂ ਮੰਨਦਾ ਫਿਰ।
ਉਹ ਅਸੀਂ ਵੀ ਮਰਨ ਲਈ ਹੁੰਦੇ ਆ। ਹਾਂ, ਪਰਾਂ ਹੋ ਫਿਰ ਯਾਰ, ਪਰਾਂ ਯਾਰ, ਭੈਣ ਦੀ ਲੰਨ। ਪਰਾਂ ਹੋਏ। ਹਾਂ ਫਿਰ ਕੀ ਸੀ ਓਏ, ਕੀ ਗੱਲ ਹੈ? ਓ ਕਈਆਂ ਲਿਆਓ ਯਾਰ, ਕੀ ਗੱਲ ਹੈ? ਹੋ ਗਿਆ ਪ੍ਰਸ਼ਾਸਨ ਨਾਲ ਹੋ ਗਈ ਝੜਪ ਜੀ, ਦੇਖੋ। ਹਾਂ, ਉਹ ਵੀ ਆ ਵੱਡੇ ਉਹ ਹੈ। ਸਾਡੇ ਪੈਸੇ, ਤਨਖਾਹਾਂ ਸਾਡੇ ਪੈਸੇ ਮਾਰਦੇ ਨੇ, ਟੈਕਸ ਦੇ ਨੇ ਅਸੀਂ ਨੇ, ਸਾਡੇ ਪੈਸੇ ਦੀ ਆਉਂਦੀਆਂ ਨੇ ਤਨਖਾਹਾਂ। ਫ੍ਰੀ ਚ ਨਹੀਂ ਆਉਂਦਾ, ਫ੍ਰੀ ਚ ਕੋਈ ਨਹੀਂ ਸ਼ਹੀਦੀ ਦਿੰਦਾ। ਸਵਾਰ ਫ੍ਰੀ ਚ ਹੁੰਦਾ, 60,000 ਆਉਂਦਾ ਤਾਂ ਭਰਤੀ ਹੁੰਦਾ ਅਗਲਾ। ਹਾਂ,
ਸਾਡੇ
ਹਾਂ
ਹਾਂ।
ਵਿੱਚ ਹੀ ਦੇ ਧੱਕਾ ਦੇ ਕੇ ਹੈ।
ਕੋਈ ਨਹੀਂ ਮਰਦਾ।
ਇੱਧਰ ਮਾਰੋ ਮਿੱਟੀ ਭੈਣ ਦੇ ਓ, ਇੱਧਰ ਮਾਰੋ ਮਿੱਟੀ ਨਾਲ ਪੈਰਾਂ 'ਚ ਮਿੱਟੀ ਮਾਰੋ, ਮਿੱਟੀ ਮਾਰੋ। ਉਹ ਟਰੈਕਟਰ ਲਿਆ ਲੋ, ਲੈ ਗਿੰਦੀ ਲਿਆ ਤੇ ਕੱਲਿਆ ਕਲਾ ਇਹਦਾ ਓਏ। ਹਾਂ ਲੈ।
ਕੋਈ ਨਾ, ਕਿਹੜਾ ਪੱਟਦਾ ਲੈਣ ਦੇ।
ਭਗਵੰਤ ਮਾਨ ਦਾ ਪਿੰਡ ਦੇਖੋ ਬਾਈ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ। ਸਾਡੇ ਮੁੱਖ ਮੰਤਰੀ ਜੀ ਸੁੱਤੇ ਪਏ ਨੇ। ਹੈਂ? ਹਾਂ, ਅਸੀਂ ਬੰਦ ਕਰਿਆ ਜੀ, ਪੰਜ ਜਣੇ ਨੇ ਕੱਲ ਸਾਡੇ ਕਹੀਆਂ ਮਾਰਦੇ ਉਹ, ਉਦੋਂ ਦਾ ਪ੍ਰਸ਼ਾਸਨ ਆਇਆ ਨਹੀਂ। ਬਾਈ, ਬਾਈ, ਕਿਉਂ ਹੜੇ ਕੱਢੇ ਨੇ ਯਾਰ? ਸਾਈਡ ਤੇ ਹੋ ਜਾਓ, ਆਪ ਹੀ ਦੇਖੀ ਜਾਊ। ਸਾਈਡ ਤੇ ਹੋ ਜਾਓ, ਐਵੇਂ ਕੀ ਫਾਇਦਾ?
ਹਾਂ, ਲਿਆਓ ਬਈ ਤੁਸੀਂ।
ਬੁਲਾ ਕੇ ਲਿਆਓ, ਅਸੀਂ ਜਾਣ ਨਹੀਂ ਦਿੰਦੇ ਬਾਈ ਓਨਾ ਟਾਈਮ। ਜੇਸੀਬੀ ਸਾਡੀ ਮੰਗਾਓ ਵਾਪਸ, ਮਸਾਂ ਮੰਗਾਈ ਸੀ।
ਆ ਕਰੋ ਤੁਸੀਂ ਨਾ ਗੱਲ।
ਹਾਂ, ਜੇਸੀਬੀ ਸਾਡੀ ਉਰੇ ਚਾਹੀਦਾ, ਨਹੀਂ ਅਸੀਂ ਜਾਣ ਨਹੀਂ ਦਿੰਦੇ ਬਾਈ।
ਤੂੰ ਮੇਰੇ ਨਾਲ ਗੱਲ ਕਰ ਲੈ।
ਗੱਲ ਲੱਗਿਆ ਨਾ ਹੋਇਆ ਬਾਈ ਯਾਰ। ਜੇਸੀਬੀ ਭੇਜ, ਹੁਣ ਮੰਗਾਊ ਕੌਣ?
ਓਏ ਇੱਕ ਮਿੰਟ, ਆਪਣਾ ਆਪਾਂ ਮਸਲਾ ਹੱਲ ਕਰ।
ਹਾਂ, ਕਰੋ।
ਇੱਕ ਮਿੰਟ, 2 ਮਿੰਟ ਦਾ ਖੜ ਜਾਓ ਨਾ।
ਮੈਂ ਵੀ ਇਹੀ ਕਹਿੰਦਾ ਵੀ ਹੋਰ।